ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਘੁਮਿਆਰਾ, ਤਹਿਸੀਲ ਫਰੀਦਕੋਟ ਤੇ ਜ਼ਿਲ੍ਹਾ ਵੀ ਫਰੀਦਕੋਟ, ਨੇੜੇ ਹੈਗਾ ਜੀ ਪਿੰਡ ਚੰਦਬਾਜਾ ਤੇ ਮੁੱਦਕੀ ਇਸ ਪਿੰਡ ਤੋਂ ਸੱਤ ਅੱਠ ਕਿਲੋਮੀਟਰ ਤੇ ਇਹ ਪਿੰਡ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਦੂਜੇ ਸੂਏ ਸੂਣ ਵਾਲੀ ਆਪਾਂ ਚੰਗੇ ਵਜਨ ਵਾਲੀ, ਚੰਗੇ ਕੱਦ ਕਾਠ ਵਾਲੀ ਮੀਣੀ ਝੋਟੀ ਦਿਖਾ ਰਹੇ ਹਾਂ। ਸੋ ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਵਜਨ ਫੁੱਲ ਹੈ, ਸਿਹਤ ਪੱਖੋਂ ਮਿੱਤਰੋ ਬਹੁਤ ਸੋਹਣੀ ਚੰਗੀ ਪਲੀ ਵੀ ਹੈ ਤੇ ਹਜੇ ਸੂਣ ਦੇ ਕੁਝ ਦਿਨ ਬਾਕੀ ਹੈ। ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ। ਸਰੀਰ ਦੀ ਬਣਤਰ ਬਹੁਤ ਸੋਹਣੀ ਹੈ, ਥਣ ਲੇਵੇ ਦੀ ਫੇਰ ਆਪਾਂ ਕਹਿੰਦੇ ਬਹੁਤ ਹੀ ਚੰਗੀ ਤੇ ਥੋੜ੍ਹੀ ਜਿਹੀ ਲੇਵੇ ਦੀ ਧੱਕ ਮਿੱਤਰੋ ਜ਼ਰੂਰ ਅੱਗੇ ਨੂੰ ਹੈ। ਉਹ ਕਿਸੇ ਕਿਸੇ ਪਸ਼ੂ ਦੀ ਮਿੱਤਰੋ ਕੁਦਰਤੀ ਬਣਤਰ ਹੁੰਦੀ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਬਾਈ ਦਵਿੰਦਰ ਦੇ ਨਾਲ ਕਰਾਂਗੇ ਗੱਲਬਾਤ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜਿਹੜੇ Facebook page ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਤਰ੍ਹਾਂ ਦੇ ਰੇਟਾਂ ਦੀਆਂ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਚੰਗੇ ਰੇਟ ਵਾਲੀ ਵੀ, ਨੋਰਮਲ ਵਾਲੀ ਵੀ, ਬਰੀਡ ਵਾਲੀ ਵੀ, ਤੇ ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੀ ਵੀਡੀਓ ਦੇਖ ਕੇ ਮਿੱਤਰੋ ਖਰੀਦ ਸਕਦੇ ਹੋ। ਮੋੜ ਲਈ ਸੋ ਤੋਰ ਬਹੁਤ ਸੋਹਣੀ, ਥਣ ਹਵਾਨਾ ਫੇਰ ਆਪਾਂ ਕਹਿੰਦੇ ਵੀ ਸਾਫ਼ ਹੈ, ਥੋੜ੍ਹੀ ਜਿਹੀ ਧੱਕ ਜ਼ਰੂਰ ਅੱਗੇ ਨੂੰ ਹੈ ਤੇ ਵਜਨ ਮਿੱਤਰੋ ਫੁੱਲ ਹੈ। ਠੰਡੀ ਸੀਲ ਫੁੱਲ ਹੈ, ਕਿਉਂਕਿ ਨਹੀਂ ਪਸ਼ੂ ਵੀਡੀਓ ਬਣਵਾਉਣ ਦੇ ਵਿੱਚ ਮਿੱਤਰੋ ਨੱਚਦਾ ਟੱਪਦਾ, ਬਹੁਤ ਹੀ ਆਰਾਮਦਾਰੀ ਦੇ ਨਾਲ ਮਿੱਤਰੋ ਇਹਨੇ ਵੀਡੀਓ ਬਣਵਾਈ ਹੈ। ਹਾਂਜੀ ਬਾਈ ਜੀ ਦਵਿੰਦਰ, ਕੀ ਹਾਲ ਚਾਲ ਹੈ?
ਠੀਕ ਹੈ ਜੀ ਬਾਈ, ਵਧੀਆ ਜੀ।
ਠੀਕ ਹੈ, ਘਰੇਲੂ ਦਾ ਕੰਮ ਆਪਣਾ?
ਹਾਂਜੀ, ਘਰੇਲੂ।
ਠੀਕ ਹੈ। ਅੱਜ ਆਪਾਂ ਜਿਹੜੀ ਇਹ ਝੋਟੀ ਦਿਖਾਈ ਹੈ, ਇਹਦਾ ਸੂਆ ਮੇਨ ਕਿਹੜਾ?
ਦੂਜਾ ਸੂਆ ਜੀ, ਸੂੰਦੀ ਸੂਣੀ ਸੂਣੀ ਹੈ।
ਦੂਜਾ ਸੂਆ ਸੂੰਦੀ ਆ। ਕਿੰਨੇ ਕੁ ਦਿਨ ਬਾਕੀ ਹੈ?
ਬਾ ਕੱਲ੍ਹ ਨੂੰ ਦਿਨ ਪੂਰੇ।
ਕੱਲ੍ਹ ਨੂੰ, ਠੀਕ ਹੈ। ਤੇ ਕਿੰਨਾ ਕੁ ਦੁੱਧ ਕੱਢਿਆ ਜੀ ਇਹਨੇ?
ਪਹਿਲੇ ਸੂਏ ਤੇਰਾਂ ਕਿਲੋ ਜੀ।
ਪਹਿਲੇ ਸੂਏ ਤੇਰਾਂ ਲੀਟਰ, ਠੀਕ ਹੈ।
ਹਾਂਜੀ ਹਾਂਜੀ।
ਤੇ ਟੀਕਾ ਕਿਹੜਾ ਲੱਗਿਆ ਵਾ ਗਾਹਾਂ?
ਟੀਕੇ ਦਾ ਨਹੀਂ ਯਾਰ ਜੀ, ਕੋਈ ਸਰਕਾਰੀ ਜੰਮੀ।
ਸਰਕਾਰੀ ਹੈ।
ਹਾਂਜੀ।
ਤੇ ਮੁੱਲ ਕੀ ਕਰਤਾ ਜੀ?
ਮੁੱਲ ਤਾਂ ਇੱਕ ਵੀ ਹੈ ਜੀ, ਪਰ ਲੈਣ ਲੈਣ ਵਾਲਾ ਇੱਕ ਦਸ ਦੀ ਦਊਂ।
ਮੁੱਲ ਇੱਕ ਵੀਹ ਆ, ਦੇਣ ਲੈਣ ਇੱਕ ਦਸ ਦੀ ਦੇਣੀ ਆ।
ਇੱਕ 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 ਦਸ ਦੀ ਦਊਂ।
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਬਿਆਸੀ ਛੇ ਸੌ ਪੂਰਾ ਜੀ, ਟ੍ਰਿਪਲ ਜ਼ੀਰੋ ਚੁਰਾਸੀ।
ਬਿਆਸੀ ਛੇ ਸੌ ਟ੍ਰਿਪਲ ਟ੍ਰਿਪਲ ਜ਼ੀਰੋ ਚੁਰਾਸੀ, ਬਿਆਸੀ ਛੇ ਸੌ ਟ੍ਰਿਪਲ ਜ਼ੀਰੋ ਚੁਰਾਸੀ ਬਾਈ ਦਾ ਫੋਨ ਨੰਬਰ ਹੈ।
ਹਾਂਜੀ।
ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਕਰ ਸਕਦਾ ਸੰਪਰਕ। ਸੋ ਫਿਰ ਆਪਾਂ ਕਹਿੰਦੇ ਵੀ ਵਜਨ ਫੁੱਲ ਹੈ, ਕੱਦ ਕਾਠ ਫੁੱਲ ਹੈ, ਸਿਹਤ ਪੱਖੋਂ ਸੋਹਣੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।